ਛੱਡੀ ਨਹੀਂ ਅੱਜ ਦੀਆਂ ਜਵਾਨਾਂ, ਮੜੀਆਂ ਚੋਂ ਐਂਗਲ ਪੁੱਟੀ ਜਾਂਦੇ ਨੇ। ਨਿਸ਼ਾਨ ਗੱਗੇ ਬੂਹਾ ਹੋ ਗਏ ਟਰਾਂਸਫਾਰਮਰ ਉੱਚੇ, ਹੁਣ ਗੁਰੂ ਘਰੋਂ ਹੀ ਗੋਲਕਾਂ ਚੁੱਕੀ ਜਾਂਦੇ ਨੇ। ਲਓ ਪਹਿਲੀ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਸ੍ਰੀ ਹਰਗੋਬਿੰਦਪੁਰ ਵੱਲੋਂ ਪਾ ਦਿੱਤੀ ਆ ਨੌਜਵਾਨ ਨੇ। ਲਓ ਲੱਖਾਂ ਦੀ ਕਬੱਡੀ, ਕਰੋੜਾਂ ਦੀ ਕਬੱਡੀ, ਨਹੀਂ ਰੀਸਾਂ। ਲਓ ਦਰਸ਼ਕ ਵੀਰਿਓ, ਮਾਰਿਓ ਫਿਰ ਤਾੜੀ, ਦੱਸਿਓ ਜਰਾ ਕੀ ਗੱਲ ਬਣਦੀ ਹੈ। ਨਹੀਂ ਰੀਸਾਂ, ਕਹਿੰਦੇ ਵੀ ਤੀਹ ਸੈਕਿੰਡ ਦਾ ਸਮਾਂ ਵੀ ਅੱਗੇ ਨੂੰ ਵਧਦਾ ਹੋਇਆ। ਲੋ ਲੱਗਿਆ ਹੋਇਆ ਤਗੜਾ ਜੱਫਾ, ਕਹਿੰਦੇ ਬਾਬੇ ਨੇ ਕਰਤਾ ਅਮਲੀ ਦੇ ਬਿਸਤਰੇ ਵਾਂਗੂ ਇਕੱਠਿਆਂ। ਬਹੁਤ ਤਗੜਾ ਜੱਫਾ ਖੇਡ ਦੇ ਮੈਦਾਨ ਦੇ ਵਿੱਚ ਲੱਗਦਾ ਹੋਇਆ। ਅੱਜ ਕਹਿੰਦੇ ਵੀ ਕਬੱਡੀ ਕਹਿੰਦੇ ਵੀ ਲੱਖਾਂ ਤੋਂ ਕਰੋੜਾਂ ਦੇ ਵਿੱਚ ਪੁੱਜੀ ਹੈ ਔਰ ਕਹਿੰਦੇ ਵੀ ਲੱਖਾਂ ਰੁਪਈਆਂ ਦੇ ਮਾਣ ਸਨਮਾਨ ਹੈ। ਲਓ ਅਗਲੀ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਵੱਧ ਕੇ ਪਈ ਹੋਈ, ਸਾਹਮਣੇ ਦੇਖਦੇ ਵੀ ਚਾਰ ਬਾਬੇ ਬਿਲਕੁਲ ਤਿਆਰ ਬਰ ਤਿਆਰ ਨੇ ਕਿ ਇੱਕ ਦੋ ਤਿੰਨ ਅਸੀਂ ਚਾਰ ਹਾਂ ਭਰਾ, ਕਿ ਜਿਹੜਾ ਚੰਗਾ ਲੱਗਦਾ ਤੂੰ ਹੱਥ ਇਹਨੂੰ ਲਾ। ਉੱਠ ਬਾਬਾ, ਇਹ ਕਿਹੜਾ ਕੁੰਭ ਦਾ ਮੇਲਾ ਜਿਹੜਾ ਬਾਹਰੀ ਸਾਲੀ ਆਉਣਾ ਹੈ। ਤੀਹਾਂ ਸਕਿੰਟਾਂ ਬਾਅਦ ਫਿਰ ਕਬੱਡੀ ਪਊਗੀ, ਆਪਾਂ ਜਿਹੜੀ ਰਹਿੰਦੀ ਫਿਰ ਕੱਢਾਂਗੇ। ਲਓ ਇਧਰਲੇ ਪਾਸੇ ਖੇਡ ਦੇ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾ ਦਿੱਤੀ ਹੈ ਕਿ ਖੇਡ ਦੇ ਮੈਦਾਨ ਵਿੱਚ ਖਿੱਚਦੀ ਲਕੀਰ, ਅੱਜ ਪਤਾ ਲੱਗੂ ਕਿਹਦਾ ਤਗੜਾ ਸਰੀਰ। ਫਿੱਡੂ ਸੱਬੇ ਵਾਂਗੂ ਪਾ ਦਿਓ ਕਬੱਡੀਆਂ, ਜੇ ਤੰਨੀ ਦੇਣੇ ਹੋਰ ਮਿੱਤਰੋ। ਆਓ ਸਾਹਮਣੇ ਪਿਆ ਕੱਪ ਜਿਵੇਂ ਚੁੱਕਣਾ, ਲਾ ਦੇ ਡੌਲਿਆਂ ਪੱਟਾਂ ਦਾ ਪੂਰਾ ਜ਼ੋਰ ਮਿੱਤਰੋ। ਭਜਾ ਕੇ ਅੱਗੇ ਲੰਘਾਲੇ, ਕਹਿੰਦੀ ਇਹਦੀ ਮੌਤ ਚੁੱਕ ਫਿਰਦੀ ਹੈ, ਡਾਈ ਫਿਰਦਾ ਈ, ਕਿਉਂਕਿ ਤਾਈਓ ਕਹਿੰਦੇ ਆ ਇਹ ਦੁਨੀਆ ਰੰਗ ਬਰੰਗੀ, ਸਿਰ ਤੋਂ ਗੰਜੀ ਤੇ ਹੱਥ ਵਿੱਚ ਕੰਘੀ। ਲਓ ਸਾਹਮਣੇ ਦੇਖਦੇ ਵੀ ਫਿਰ ਮੁਕਾਬਲਾ ਹੋਇਆ ਨਹੀਂ ਰੀਸਾਂ, ਉੜਦੀ ਹੋਈ ਮਾਂ ਮਿੱਟੀ ਦੀ ਧੂੜ, ਉਖੜਦੇ ਪੈਰ, ਕਬੱਡੀ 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 ਕਬੱਡੀ, ਤਾੜੀ ਮਾਰਦੇ ਦਰਸ਼ਕ ਵੀਰੋ। ਖੇਡ ਦੇ ਮੈਦਾਨ ਦੇ ਵਿੱਚ ਲੈ ਵੀ ਸਾਊਂਡ ਮਾਸਟਰ ਨੂੰ ਮੇਰੀ ਬੇਨਤੀ ਹੈ ਵੀ ਸਾਊਂਡ ਕਿਰਪਾ ਕਰਕੇ ਸੈੱਟ ਕਰ ਦੇ, ਸਾਊਂਡ ਸੈੱਟ ਕਰ ਦੇ। ਮਾਸਟਰ ਕਾਬਲ ਸਿੰਘ ਜੀ ਪੰਜ ਸੌ ਰੁਪਈਆ ਉਹਨਾਂ ਵੱਲੋਂ ਪੁੱਜਿਆ ਹੈ। ਇਹਨਾਂ ਪੰਜਾਬੀ ਬੋਲਾਂ ਦੇ ਲਈ ਗੁਰੂ ਮਹਾਰਾਜ ਚੜ੍ਹਦੀਆਂ ਕਲਾ ਕਰਨ। ਲਓ ਕਹਿੰਦੇ ਬਾਬੇ ਦਾ ਰੰਗ ਰਾਜਸਥਾਨ ਦੀ ਫੀਮ ਵਰਗਾ ਹੈ। ਖੇਡ ਦੇ ਮੈਦਾਨ ਦੇ ਵਿੱਚ ਐਨ ਹਲਕੇ ਹਲਕੇ ਕਦਮ ਰੱਖ ਕੇ ਪਾਈ ਹੋਈ ਹੈ ਕਬੱਡੀ। ਲਓ ਦੂਜੇ ਪਾਸੇ ਕਹਿੰਦੇ ਵੀ ਇੱਦਾਂ ਬਾਬਾ ਮਿਲਿਆ ਜਿਵੇਂ ਏਅਰਪੋਰਟ ਤੇ ਕੁੜਮ ਕੁੜਮਣੀ ਮਿਲਦੇ ਆ। ਤਾੜੀ ਮਾਰਦੇ ਦਰਸ਼ਕ ਵੀਰੋ। ਬਹੁਤ ਸ਼ਾਨਦਾਰ ਤੇ ਸ਼ਾਨਦਾਰ ਮੁਕਾਬਲਾ ਖੇਡ ਦੇ ਮੈਦਾਨ ਦੇ ਵਿੱਚ ਚੱਲਦਾ ਹੋਇਆ ਹੈ। ਲੈ ਬਾਬਾ, ਮੈਨੂੰ ਤੇ ਲੱਗਦਾ ਅੱਜ ਦਾ ਚਾਹ ਪਾਣੀ ਹੁਣ ਤੈਨੂੰ ਇੱਥੇ ਹੀ ਛਕਣਾ ਪੈਣਾ ਹੈ, ਕਿਉਂਕਿ ਤਗੜਾ ਜੱਫਾ ਲਾ ਦਿੱਤਾ ਬਾਬੇ ਨੇ। ਕਿਉਂਕਿ ਅੱਜ ਜਿਹੜੀ ਸਾਡੇ ਪ੍ਰਬੰਧਕ ਵੀਰਾਂ ਨੇ, ਕਮੇਟੀ ਨੇ ਮਾਇਆ ਖਰਚੀ ਹੈ, ਕਿੰਨੀ ਕੁ ਵਸੂਲ ਹੋ ਰਹੀ ਹੈ, ਸਾਡੇ ਦਰਸ਼ਕ ਵੀਰ ਦੱਸਣਗੇ ਪਿਆਰ ਦੇ ਨਾਲ। ਨਹੀਂ ਰੀਸਾਂ, ਨਹੀਂ ਰੀਸਾਂ, ਉੱਠ ਬਾਬਾ, ਕੋਈ ਗੱਲ ਨਹੀਂ ਹੈ। ਜਦੋਂ ਪੀ ਕੇ ਪਿਓ ਦਾ ਪੁੱਤ ਜੀਭ ਬੁੱਲਾਂ ਦੇ ਜੀਭ ਫੇਰਦਾ, ਫੇਰ ਗੁੱਸਾ ਆਉਂਦਾ ਹੈ। ਇੱਕ ਪੀ ਗਿਆ, ਉੱਤੋਂ ਨਾਲੇ ਦੱਸਦਾ ਹੈ। ਇਸੇ ਤਰ੍ਹਾਂ ਕਹਿੰਦੇ ਬਾਬਾ ਨਾਲੇ ਪੁਆਇੰਟ ਲੈ ਗਿਆ, ਨਾਲੇ ਥਾਪੀ ਮਾਰ ਗਿਆ, ਨਾਲੇ ਡੋਲ ਗਿਆ। ਨਹੀਂ ਰੀਸਾਂ, ਫੜਿਆ ਹੋਇਆ ਗੁੱਟ, ਵੱਜੀ ਹੋਈ ਕੈਂਚੀ ਹੁੰਦੇ ਦੂਰ। ਲੱਗਦਾ ਹੋਇਆ ਜੱਫਾ ਕਿ ਲੱਖ ਵਾਰੀ ਕਰਾਂ ਮੈਂ ਸਲਾਮ ਇਹਨੂੰ ਚੁੱਕ ਕੇ, ਕਿ ਜਿਹੜੀ ਤੈਨੂੰ ਜੰਮਿਆ ਹੈ ਮਾਂ, ਕਿ ਜਿਹੜੀ ਤੈਨੂੰ ਜੰਮਿਆ ਹੈ ਮਾਂ। ਕਹਿੰਦੇ ਹਿੰਦ ਮਹਾਦੀਪ ਨੂੰ ਸਾਰਾ ਪਿੰਡ ਹੀ ਪੈ ਗਿਆ ਜਿਵੇਂ ਸੱਤ ਇਕਵੰਜਾ ਬਣਾਉਣੀ ਹੈ। ਖੇਡ ਦੇ ਮੈਦਾਨ ਦੇ ਵਿੱਚ ਪੁੱਜ ਜਾਵਣ ਚਾਲੀ ਸਾਲ ਦੇ ਕਬੱਡੀ ਖਿਡਾਰੀ ਵੀ ਖੇਡ ਦੇ ਮੈਦਾਨ ਦੇ ਵਿੱਚ ਪੁੱਜ ਜਾਵਣ। ਲਓ ਇੱਧਰਲੇ ਪਾਸੇ ਖੇਡ ਦੇ ਮੈਦਾਨ ਦੇ ਵਿੱਚ ਲੱਗਦਾ ਹੋਇਆ ਜੱਫਾ, ਉੜਦੀ ਹੋਈ ਮਾਂ ਮਿੱਟੀ ਦੀ ਧੂੜ, ਕਿ ਇੱਕ ਮਾਂ ਜਿਸ ਤੋਂ ਜਨਮ ਲਿਆ, ਦੂਜੀ ਮਾਂ ਬੋਲੀ ਪੰਜਾਬੀ, ਤੀਜੀ ਮਾਂ ਹੈ ਖੇਡ ਕਬੱਡੀ। ਦਲਜੀਤ ਸਿੰਘ ਜੀ ਪੁਰੇਵਾਲ ਸਾਹਿਬ, ਕਵਲਜੀਤ ਸਿੰਘ ਜੀ ਖੈਰਾਬਾਦ, ਮਨਜੀਤ ਸਿੰਘ ਜੀ ਸਰਪੰਚ, ਸਤਨਾਮ ਸਿੰਘ ਜੀ ਸਰਪੰਚ, ਮੀਰ ਸਿੰਘ ਜੀ ਸਰਕਾਰੀਆ ਸਾਹਿਬ, ਵਿਵੇਕ ਸ਼ਰਮਾ ਜੀ, ਕਾਜਲਪ੍ਰੀਤ ਸਿੰਘ ਜੀ, ਹੀਰਾ ਸਿੰਘ ਜੀ ਠੇਕੇਦਾਰ, ਸਾਰੀਆਂ ਸ਼ਖਸੀਅਤਾਂ ਦਾ ਆਪਾਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਅੱਜ ਮੁੱਖ ਮੰਚ ਦੇ ਉੱਪਰ ਬਿਰਾਜਮਾਨ ਨੇ। ਲਓ ਇੱਧਰਲੇ ਪਾਸੇ ਕਹਿੰਦੇ ਵੀ ਕਿਹੜਾ ਜਾਫੀ ਅੱਜ ਰਾਣੇ ਵੰਝ ਵਾਲੀ ਗੱਲ ਕਰੂਗਾ, ਖੇਡ ਦੇ ਮੈਦਾਨ 'ਚ ਦਰਸ਼ਕ ਵੀਰੋ ਡਾਕੇ ਦਿਖਾਵੇਗਾ। ਇਹ ਸਮੇਂ ਦੀ ਗੱਲ, ਸਮੇਂ ਦੀ ਬਾਤ ਹੈ, ਕਿਉਂਕਿ ਸਮਾਂ ਬਲਵਾਨ ਤੇ ਕਬੱਡੀ ਮਹਾਨ, ਕਹਿੰਦੇ ਲੱਖਾਂ ਤੋਂ ਕਰੋੜਾਂ ਦੇ ਵਿੱਚ ਪੁੱਜੀ ਹੋਈ ਹੈ। ਅੱਜ ਕਹਿੰਦੇ ਸਾਡੇ ਦਰਸ਼ਕ ਵੀਰਾਂ ਦੀਆਂ ਦੁਆਵਾਂ ਦੇ ਸਦਕਾ, ਦਰਸ਼ਕ ਵੀਰਾਂ ਦੇ ਪਿਆਰ ਦੇ ਸਦਕਾ, ਕਹਿੰਦੇ ਕਬੱਡੀ ਲਓ ਲਓ ਰੀਸਾਂ ਕਿ ਲੰਘੀ ਉਮਰ ਤੇ ਵਕਤ ਪਛਾਣ ਨੂੰ ਮੁੜਦੇ ਨਹੀਂ। ਸਮੇਂ ਦੀ ਗੱਲ ਹੈ ਜੇ ਸਾਡੀ ਸੰਗਤ ਹੈ, ਕਿਉਂਕਿ ਕਹਿੰਦੇ ਵੀ ਚੜਾਉਂਦੀ ਵੀ ਸੰਗਤ ਹੈ ਤੇ ਥੱਲੇ ਲਾਉਂਦੀ ਵੀ ਸੰਗਤ ਹੈ। ਲਓ ਖੇਡ ਦੇ ਮੈਦਾਨ ਦੇ ਵਿੱਚ ਇਸ ਸਮੇਂ ਉੜਦੀ ਹੋਈ ਮਾਂ ਮਿੱਟੀ ਦੀ ਧੂੜ, ਕਹਿੰਦੇ ਬਾਬਾ ਧੱਕੀ ਜਾਂਦਾ ਜਿਵੇਂ ਬਾਜ਼ਾਰ 'ਚ ਭਈਆ ਅਮਰੂਦਾਂ ਦੀ ਰੇਹੜੀ। ਨਹੀਂ ਰੀਸਾਂ, ਨਹੀਂ ਰੀਸਾਂ ਮੇਰੇ ਦਰਸ਼ਕ ਵੀਰੋ, ਨਹੀਂ ਰੀਸਾਂ ਮੇਰੇ ਡਾਢਿਆ ਰੱਬਾ, ਨਹੀਂ ਰੀਸਾਂ। ਹੁਣ ਬਣੀ ਉਹ ਗੱਲ, ਕਹਿੰਦੇ ਬਾਬਾ ਇਉਂ ਲੱਕ ਤੇ ਬਹਿ ਗਿਆ।
ਕਿ ਕਰ ਕਰ ਹੋਣ ਜਿੱਥੇ ਰੱਬ ਦੀਆਂ ਗੱਲਾਂ, ਬਾਣੀ ਜੀ ਦੀਆਂ ਹਵਾਵਾਂ ਵਿੱਚ ਵਸਦੀ, ਵਾਰ ਕੇ ਤਲਵਾਰ ਜਿੱਥੇ ਕਲਮ ਦਸ਼ਮੇਸ਼ ਜੀ ਦੀ ਜ਼ਫਰਨਾਮਾ ਲਿਖ ਕੇ ਹੈ ਦੱਸਦੀ, ਅਣਖਾਂ ਲਈ ਹਾਸੀ ਚੜ੍ਹ ਜਾਂਦੇ ਜਿੱਥੇ ਸੂਰਮੇ, ਵੈਰੀਆਂ ਨੂੰ ਜਾਣਦੇ ਨਾ ਕੱਖ ਬਈ, ਉਹਨੂੰ ਕਹਿੰਦੇ ਨੇ ਪੰਜਾਬ ਚ ਹਾਣ ਯਾਰਾ, ਜਿੱਥੇ ਕਬੱਡੀ 'ਚ ਜਵਾਨੀ ਤੋੜਾਂ ਕੱਢਦੀ, ਜਿੱਥੇ ਕਬੱਡੀ 'ਚ ਜਵਾਨੀ ਤੋੜਾਂ ਕੱਢਦੀ। ਉੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਬਲਜਿੰਦਰ ਸਿੰਘ ਜੀ ਮੀਰਾਕੋਟ, ਕੌਂਸਲਰ ਵਾਰਡ ਨੰਬਰ ਪੰਜ ਪੁੱਜੇ ਹੋਏ ਨੇ। ਆਪਾਂ ਵੱਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ, ਸਾਡੇ ਵਿਹੜੇ ਤਸ਼ਰੀਫ ਲਿਆਇਆਂ ਨੂੰ ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ। ਆਪਾਂ ਵੱਡਾ ਧੰਨਵਾਦ ਕਰਦੇ ਸਾਡੇ ਸਰਦਾਰ ਅਮਰਪ੍ਰੀਤ ਸਿੰਘ ਜੀ ਅਮੋ ਗੁਮਟਾਲਾ ਕੌਂਸਲਰ, ਨਾਲ ਸਾਡੇ ਸਰਦਾਰ ਦਲਜੀਤ ਸਿੰਘ ਜੀ ਪੁਰੇਵਾਲ, ਜ਼ਿੰਦਗੀ ਦੀਆਂ ਸਤਿਕਾਰੀਆਂ ਹੋਈਆਂ ਸ਼ਖਸੀਅਤਾਂ ਨੇ, ਨਾਲ ਸਾਡੇ ਸਰਦਾਰ ਕਮਲਜੀਤ ਸਿੰਘ ਜੀ ਖੈਰਾਬਾਦ, ਨਾਲ ਸਾਡੇ ਸਰਪੰਚ ਮਨਜੀਤ ਸਿੰਘ ਜੀ ਤੇ ਨਾਲ ਸਾਡੇ ਸਤਨਾਮ ਸਿੰਘ ਜੀ ਸਰਪੰਚ, ਮਹੀਪ ਸਿੰਘ ਜੀ ਸਰਕਾਰੀਆ, ਵਿਵੇਕ ਸ਼ਰਮਾ ਜੀ ਤੇ ਕਾਜਲਪ੍ਰੀਤ ਜੀ ਇਲੈਕਟ੍ਰੋਨਿਕ ਵਾਲੇ। ਆਪਾਂ ਵੱਡਾ ਧੰਨਵਾਦ ਕਰਦੇ ਹਾਂ ਇਲੈਕਟ੍ਰੀਕਲ ਵਾਲੇ, ਆਪਾਂ ਇਹਨਾਂ ਸਾਰੇ ਵੀਰਾਂ ਦਾ ਵੱਡਾ ਧੰਨਵਾਦ ਕਰਦੇ ਹਾਂ। ਜਾਵਾਂ ਬਲਿਹਾਰੀ ਜਿੰਨੇ ਕਾਢ ਦੀ ਕੱਢੀ, ਖੇਡਣੀ ਕਬੱਡੀ ਯਾਰੋ ਖੇਡਣੀ ਕਬੱਡੀ, ਕਈ ਲੈ ਖੇਡ ਕਈਆਂ ਖੇਡ ਖੇਡ ਛੱਡੀ, ਕਈ ਲੈ ਖੇਡ ਕਈਆਂ ਖੇਡ ਖੇਡ ਛੱਡੀ। ਕਹਿੰਦੇ ਕਿਸੇ ਕੋਲ ਨਹੀਂ ਕੋਠਾ ਸੌਣ ਜੋਗਾ, ਕੋਈ ਡੰਗਰਾਂ ਨੂੰ ਲੰਟਰ ਲਾਈ ਫਿਰਦਾ, ਕਿਸੇ ਕੋਲ ਨਹੀਂ ਕੋਠਾ ਸੌਣ ਜੋਗਾ, ਕੋਈ ਡੰਗਰਾਂ ਨੂੰ ਲੰਟਰ ਲਾਈ ਫਿਰਦਾ, ਕੋਈ ਮੱਛਰਾਂ ਨੂੰ ਮਾਰਦਾ ਸੌ ਜਾਂਦਾ, ਕੋਈ ਚੂਚਿਆਂ ਨੂੰ ਜਨਰੇਟਰ ਲਾਈ ਫਿਰਦਾ, ਕੋਈ ਰੋਟੀ ਲੱਭਦਾ ਕੂੜੇ ਦੇ ਢੇਰ ਵਿੱਚੋਂ, ਕੋਈ ਬੱਚਿਆਂ ਨੂੰ ਪੀਜੇ ਬਰਗਰ ਖਵਾਈ ਫਿਰਦਾ, ਕੋਈ ਰੰਗ ਬਰੰਗੀਆਂ ਪਾਵੇ ਪੁਸ਼ਾਕਾਂ, ਕੋਈ ਨੰਗਾ ਰਹਿ ਕੇ ਜ਼ਿੰਦਗੀ ਹੰਡਾਈ ਫਿਰਦਾ, ਕੋਈ ਸਾਈਕਲ ਵੀ ਲਵੇ ਵਿਆਜ ਉੱਤੇ, ਕੋਈ ਕੁੱਤੇ ਕਾਰਾਂ 'ਚ ਬਿਠਾਈ ਫਿਰਦਾ। ਕਿ ਰਾਣਾ ਮਾਧੋਪੁਰੀਆ ਲੱਭਦਾ ਉਸ ਮਾਲਕ ਨੂੰ ਜਿਹੜਾ ਸਾਰੀ ਇਹ ਖੇਡ ਰਚਾਈ ਫਿਰਦਾ, ਤੇ ਜਿਹੜਾ ਸਾਰੀ ਇਹ ਖੇਡ ਰਚਾਈ ਫਿਰਦਾ। ਦਿਲਬਾਗ ਘਰਿਆਲਾ ਜੀ ਤੇ ਉਧਰ ਸਾਡੇ ਸਰਪੰਚ ਸਰਦਾਰ ਸਤਨਾਮ ਸਿੰਘ ਜੀ ਕਹਿੰਦੇ ਵੀ ਚਾਲੀ ਸਾਲਾਂ ਵਰਗ ਦੀਆਂ ਟੀਮਾਂ ਜਿਹੜੀਆਂ ਕਬੱਡੀ ਦੇ ਖੇਡ ਮੈਦਾਨ ਅੰਦਰ ਆਉਣ ਦੀ ਕਿਰਪਾਲਤਾ ਕਰਨ। ਸਾਡੇ ਮਗਵਿੰਦਰ ਸਿੰਘ ਜੀ ਐਸਜੀਪੀਸੀ ਮੈਂਬਰ ਖਾਪੜਖੇੜੀ ਤੋਂ ਸਾਡੇ ਦਰਮਿਆਨ ਪੁੱਜੇ ਹੋਏ ਨੇ, ਵੱਡਾ ਧੰਨਵਾਦ ਕਰਦੇ ਹਾਂ। ਸਾਡੇ ਸਰਦਾਰ ਗੁਰਮੀਤ ਸਿੰਘ ਜੀ ਸੂਰੀ ਜਗਬਾਣੀ ਪੱਤਰਕਾਰ ਪੁੱਜੇ ਹੋਏ ਨੇ, ਵੱਡਾ ਧੰਨਵਾਦ ਕਰਦੇ ਹਾਂ। ਲਓ ਸਾਹਮਣੇ ਲੱਗਾ ਹੋਇਆ ਲੋਟ ਕਬੱਡੀ ਦੇ ਖੇਡ ਮੈਦਾਨ ਅੰਦਰ ਬੱਲੇ ਬੱਲੇ ਹੋਈ ਪਈ। ਸਾਹਮਣੇ ਤਿੰਨ ਜਾਫੀਆਂ ਤੇ ਪਈ ਹੋਈ ਕਬੱਡੀ ਹੈ ਕਿ ਕਰਕੇ ਯਾਦ ਗੁਰਾਂ ਨੂੰ ਰੇਡਰ ਦਿੰਦੇ ਮੱਥਾ ਟੇਕ, ਜਿਸ ਜਾਫੀ ਪਕੜ ਬਣਾਈ ਹੈ ਲਾਵੇ ਰੇਡਰ ਦੀ ਉਹ ਬ੍ਰੇਕ, ਜਿੱਥੇ ਰੇਡਾਂ ਪੈਂਦੀਆਂ ਉੱਥੇ ਧਰਤੀ। ਘੱਟੋ ਘੱਟ ਪੰਜਾਹ ਤੋਂ ਉੱਪਰ ਉਮਰ ਹੈ ਮੇਰੇ ਵੀਰ, ਤੇ ਦੋ ਜਿਹੜੀਆਂ ਬੋਰੀ ਦੀਆਂ ਮਿੱਟੀ ਮਿੱਟੀ ਦੀਆਂ ਬੋਰੀਆਂ ਇਹ ਗੱਭਰੂ ਚੁੱਕ ਕੇ ਦਿਖਾਵੇਗਾ। ਆਪਾਂ ਮਾਨ ਸਨਮਾਨ ਜ਼ਰੂਰ ਕਰਾਂਗੇ। ਐਸ ਉਮਰ ਦੇ ਵਿੱਚ ਕਹਿੰਦੇ ਪੰਦਰਾਂ ਕਿਲੋ ਭਾਰ ਨਹੀਂ ਚੁੱਕ ਹੁੰਦਾ, ਤੇ ਇਹਦੀ ਜਿਹੜੀ ਵੱਡੀ ਦੇਣ ਹੈ ਕਿ ਦੋ ਬੋਰੀਆਂ ਘੱਟੋ ਘੱਟ ਪੰਜ ਸਾਢੇ ਪੰਜ ਮਣ ਪੱਕਾ ਵੇਟ ਬਣਦਾ ਮੇਰੇ ਵੀਰ। ਇਸ ਖਿਡਾਰੀ ਦਾ ਵੀ ਆਪਾਂ ਮਾਨ ਸਨਮਾਨ ਕਰਾਂਗੇ। ਦੁਆਬੇ ਦੇ ਵਿੱਚ ਮਾਨ ਸਨਮਾਨ ਹੋਏ, ਮਾਲਵੇ ਦੇ ਵਿੱਚ ਮਾਨ ਸਨਮਾਨ ਹੋਏ, ਤੇ ਉਧਰ ਲੋ ਸਾਹਮਣੇ ਕਹਿੰਦੇ ਆ ਗਏ ਨੇ ਜਵਾਨ ਵੇਖੋ ਖਿੱਚ ਕੇ ਤਿਆਰੀਆਂ, ਮਿਹਨਤਾਂ ਦੇ ਨਾਲ ਇਹਨਾਂ ਬਾਡੀਆਂ ਸ਼ਿੰਗਾਰੀਆਂ, ਲੱਗੂਗਾ ਮੈਦਾਨ ਵਿੱਚ ਜ਼ੋਰ ਚੋਟੀ ਅੱਡੀ ਦਾ।
तो
ਤੁਗਲਵਾਲ ਦੇ ਨੇ ਸੋਲਾਂ ਤੇ ਨੰਗਲ ਦੇ ਨੇ ਵੀਹ ਪੁਆਇੰਟ। ਉਧਰ ਸਾਡੇ ਕਮਲਦੀਪ ਸਿੰਘ ਜੀ ਕੰਗ ਪ੍ਰਧਾਨ ਗੁਰਦੁਆਰਾ ਪਲਾਹ ਸਾਹਿਬ ਰੋਡ ਵੈਲਫੇਅਰ ਸੁਸਾਇਟੀ, ਆਪਾਂ ਉਹਨਾਂ ਦਾ ਵੀ ਵੱਡਾ ਧੰਨਵਾਦ ਕਰਦੇ ਹਾਂ। ਕਬੱਡੀ ਦੇ ਖੇਡ ਮੈਦਾਨ ਅੰਦਰ ਜਿੰਨੀਆਂ ਵੀ ਸਤਿਕਾਰ ਦੇ ਯੋਗ ਸ਼ਖਸੀਅਤਾਂ ਪੁੱਜੀਆਂ ਨੇ, ਕੋਟ ਕੋਟ ਧੰਨਵਾਦ, ਜੀ ਆਇਆਂ ਨੂੰ ਕਹਿੰਦੇ। ਲਓ ਕਬੱਡੀ ਦੇ ਖੇਡ ਮੈਦਾਨ ਅੰਦਰ ਹਲਕੇ ਹਲਕੇ ਪੁੱਜਦੇ ਹੋਏ ਰੱਬ ਰੂਪੀ ਦਰਸ਼ਕ, ਤੇ ਹੁਣ ਕਹਿੰਦੇ ਵੀ ਕੁਝ ਪਲਾਂ ਤੱਕ ਐਨ ਤਿਲ ਮਾਰਿਆ ਪੁੰਜੇ ਨਹੀਂ ਡਿੱਗਣਾ ਮੇਰੇ ਵੀਰ। ਉਧਰ ਸਾਡੇ ਬਹੁਤ ਹੀ ਸਤਿਕਾਰਯੋਗ ਨੇ ਹਰਦਲਵੀਰ ਸਿੰਘ ਜੀ ਸ਼ਾਹ, ਆਪਾਂ ਵੱਡਾ ਧੰਨਵਾਦ ਕਰਦੇ ਹਾਂ। ਉਧਰ ਸਾਡਾ ਵੀਰ ਨਿਸ਼ਾਨ ਗੱਗੋ ਵੀ ਹੋਗਾ, ਉਸ ਵੀਰ ਦੇ ਮੋਹ ਭਰੇ ਸੱਦੇ ਤੇ ਅੱਜ ਰੱਬ ਰੂਪੀ ਦਰਸ਼ਕਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਆਪਾਂ ਪਹਿਲਾਂ ਪ੍ਰਬੰਧਕ ਕਮੇਟੀ ਤੋਂ ਪਤਾ ਕਰ ਲਓ ਜੀ, ਕਿਉਂਕਿ ਗੇਮਾਂ ਹੋਣੀਆਂ ਜਾਂ ਨਹੀਂ ਹੋਣੀਆਂ। ਇੱਧਰ ਕੜੇ ਦੇ ਵਿੱਚ ਵੀ ਤਿੰਨ ਖਿਡਾਰੀ ਲੰਘ ਕੇ ਦਿਖਾਉਣਗੇ, ਆਪਾਂ ਇਹਨਾਂ ਦਾ ਵੀ ਵੱਡਾ ਸਤਿਕਾਰ ਕਰਾਂਗੇ।